ਸਰ ਜਾਨਕਾਰੀ ਦਿਓ ਅ ਮਾਨ ਜੋ ਡੀਜੀਪੀ ਸਾਹਿਬ ਪੰਜਾਬ ਅਤੇ ਸਾਡੇ ਐਸਐਸਪੀ ਮੋਗਾ ਸ਼੍ਰੀ ਅਜੀਤ ਗਾਂਧੀ ਆਈਪੀਐਸ ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਤੇ ਮੋਗਾ ਪੁਲਿਸ ਵੱਲੋਂ ਸਾਨੂੰ ਇੱਕ ਬਧੀਆ ਕਾਮਯਾਬੀ ਮਿਲੀ ਹੈ ਜਿਸ ਵਿੱਚ ਸੀਆਈਏ ਟੀਮ ਵੱਲੋਂ 2 ਕਿਲੋ ਆਪੀਅਮ ਰਿਕਵਰ ਕੀਤੀ ਗਈ ਹੈ ਇਸ ਵਿੱਚ ਅਸੀਂ ਇੱਕ ਮੋਟਰਸਾਈਕਲ ਬਜਾਜ ਬਜਾਜ ਡਿਸਕਵਰ ਅਤੇ ਦੋ ਬੰਦ ਜਿਹੜੇ ਹੈਗੇ ਐਕਿਊਜ਼ਡ ਗੁਰਦੇਵ ਸਿੰਘ ਪੁੱਤਰ ਬੱਗਾ ਸਿੰਘ ਅਤੇ ਜਰਨੈਲ ਸਿੰਘ ਪੁੱਤਰ ਹਰਦੀਪ ਸਿੰਘ ਅਨਨੂ ਅਸੀਂ ਅਰੈਸਟ ਕੀਤਾ ਹੈਗਾ ਤੇ ਇਹਨਾਂ ਕੋਲੋਂ ਤੁਹਾਨੂੰ 2 ਕਿਲੋ ਆਪੀਆ ਮਿਲੀ ਹੈਗੀ ਹੈ ਇਹ ਸਾਨੂੰ ਸਿਕਰਟ ਇਨਫੋਰਮੇਸ਼ਨ ਦਿੱਤਾ ਹੈ ਤੇ ਐਫ ਆਈ ਆਰ ਰਜਿਸਟਰ ਕੀਤੀ ਗਈ ਸੀ ਜਿਸ ਵਿੱਚ ਸੀਆਈਏ ਟੀਮ ਨੇ ਐਫ ਆਈ ਆਰ ਰਜਿਸਟਰ ਐਫ ਆਈ ਆਰ 5 ਅੰਡਰ 18 18 ਐਨਡੀਪੀਐਸ ਐਕਟ ਪੁਲਿਸ ਸਟੇਸ਼ਨ ਜਿੱਤਵਾਲ ਰਜਿਸਟਰ ਕੀਤਾ ਗਿਆ ਤੇ ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਨਾਕਾ ਲਗਾਇਆ ਗਿਆ ਨੀਅਰ ਪਿੰਡ ਨੱਥੂਆਲਾ ਜਿਹੜਾ ਉੱਥੇ ਸਾਨੂੰ ਜਿਹੜੇ ਹੈਗਾ ਨੱਥੂਆਲਾ ਜਦੀਦ ਰੋਡ ਉੱਥੇ ਜਿਹੜਾ ਹੈਗਾ ਇਸ ਦਿਨ ਦੋਨਾਂ ਨੂੰ ਐਪ੍ਰੀਹੈਂਡ ਕੀਤਾ ਗਿਆ ਤੇਰਨਗੋੜਾ 2 ਕਿਲੋ ਤੈਨੂੰ ਓਪੀਐਮ ਰਿਕਵਰ ਹੋਈ ਇਹ ਕਿੱਥੋਂ ਕੋਈ ਹੋਈ ਸੀ ਇਹ ਬਾਈਕ ਤੇ ਲੈ ਕੇ ਆ ਰਹੇ ਸੀ ਬਾਈਕ ਤੇ ਇਹਨਾਂ ਨੂੰ ਰਿਕਵਰ ਇੱਕ ਉਹ ਜਿਹੜਾ ਹੈਗਾ ਇੱਕ ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਹੈਗਾ ਥਾਣਾ ਕੱਚਾ ਪੱਕਾ ਉੱਥੇ ਹੈਗਾ ਪਿੰਡ ਦਿਆਲਪੁਰਾ ਅਤੇ ਇੱਕ ਜਿਹੜਾ ਹੈਗਾ ਜੈਤੋ ਦਾ ਰਹਿਣ ਵਾਲਾ ਹੈਗਾ ਜ਼ਿਲ੍ਹਾ ਫਰੀਦਕੋਟ ਇਹ ਦੋਨਾਂ ਦਾ ਰਹਿ ਕੇ ਲਿੰਕ ਕਿਵੇਂ ਆਇਆ ਸਰ ਅੱਜ ਇਹ ਹੈ ਇਹ ਫਰਦਰ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਤੇ ਕਿਉਂ ਆਏ ਸੀ ਇੱਥੇ ਕਿਸੇ ਨੂੰ ਦੇਣ ਆਏ ਸੀ ਤੇ ਇਹੀ ਸਾਡੀ ਹੈਗੇ ਦੋਨੋਂ ਇੱਕੋ ਮੋਟਰਸਾਈਕਲ ਤੇ ਸੀ ਤੇ ਅਨਾਂ ਦੇ ਖਿਲਾਫ ਪਾਨੇ ਕੋਈ ਐਫ ਆਈ ਆਰ ਰਜਿਸਟਰ ਨਹੀਂ ਹੈਗੀ ਅਜਪਰ ਆ ਰਿਕਾਰਡ ਫੇਰ ਵੀ ਅਸੀਂ ਅਨਾਂ ਦੇ ਜਿਹੜੇ ਸਬੰਧਤ ਡਿਸਟ੍ਰਿਕਟ ਹੈਗੇ ਉਹਨਾਂ ਕੋਲ ਅਨਾਂ ਦਾ ਰੈਕਡ ਚੈੱਕ ਕਰਵਾ ਰਹੇ ਹਾਂ ਰਿਲੇਸ਼ਨ ਤੋਂ ਆ ਰਿਹਾ ਹੈ ਕੋਈ ਕੁਝ ਮੈਸ਼ਨ ਕੀ ਹੈ ਇਹ ਅਨਾਂ ਆ ਨਹੀਂ ਰਿਲੇਸ਼ਨ ਹਜੇ ਇਨਵੈਸਟੀਗੇਸ਼ਨ ਕਰਦੇ ਪਏ ਹੈਗੇ ਆ ਫਰੈਂਡ ਹੈਗੇ ਆ ਇਹ ਅਨਾਂ ਦੇ ਕਿੱਥੋਂ ਲੈ ਕੇ ਆਸੀ ਸਰ ਇਹ ਹੈ ਫਰਦਰ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਅੱਗੇ ਕਿਹਨੂੰ ਦੇਣੀ ਸੀ ਫਾਰਵਰਡ ਤੇ ਬੈਕਵਰਡ ਲਿੰਕੇਜ ਇੱਥੇ ਜਿਹੜੇ ਵੀ ਹੈਗੇ ਉਹਨਾਂ ਨੂੰ ਅਸੀਂ ਇਨਵੈਸਟੀਗੇਟ ਕਰਦੇ ਪਏ ਹੈਗੇ ਤੇ ਉਸ ਤੋਂ ਬਾਅਦ ਜਿਨ੍ਹਾਂ ਦੇ ਵੀ ਦੇਣੀ ਸੀ ਅਸੀਂ ਫਰਦਰ ਫਾਰਵਰਡ ਲਿੰਕੇ